ਬਰਨਾਲਾ ਜ਼ਿਲ੍ਹੇ ਦੀ ਪ੍ਰਸਿੱਧ ਵਿੱਦਿਅਕ ਸੰਸਥਾ Guru Gobind Singh College, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਜਿੱਥੇ ਹਰ ਸਾਲ ਦੀ ਤਰ੍ਹਾਂ 53ਵੀਂ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ। ਸੰਸਥਾ ਦੇ ਪ੍ਰਧਾਨ ਸਰਦਾਰ ਭੋਲਾ ਸਿੰਘ ਵਿਰਕ, ਸਟੇਟ ਅਵਾਰਡੀ ਦੀ ਦੇਖਰੇਖ ਹੇਠ ਪ੍ਰਿੰਸੀਪਲ ਅਤੇ ਸਮੂਹ ਸਟਾਫ ਦੇ ਸਹਿਯੋਗ ਨਾਲ ਕਰਵਾਏ ਗਏ ਇਸ ਸਮਾਰੋਹ ਵਿੱਚ ਪ੍ਰਧਾਨ ਸਰਦਾਰ ਭੋਲਾ ਸਿੰਘ ਜੀ ਵਿਰਕ, ਸਟੇਟ ਅਵਾਰਡੀ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਜਸਪ੍ਰੀਤ ਕੌਰ, ਭਤੀਜੀ ਹਰਲੀਨ ਕੌਰ, ਮਹੰਤ ਮੱਘਰਦਾਸ ਜੀ ਖੁੱਡੀ ਵਾਲੇ ਉਚੇਚੇ ਤੌਰ ਤੇ ਪੁੱਜੇ, ਜਿਨ੍ਹਾਂ ਦਾ ਪ੍ਰਿੰਸੀਪਲ ਡਾਕਟਰ ਸਰਬਜੀਤ ਸਿੰਘ ਜੀ ਕੁਲਾਰ ਅਤੇ ਸਮੂਹ ਸਟਾਫ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਸਮਾਰੋਹ ਮੌਕੇ ਮਾਰਚ ਪਾਸ, ਸਹੁੰ ਚੁੱਕ ਸਮਾਗਮ ਤੋਂ ਬਾਅਦ ਝੰਡਾ ਲਹਿਰਾਉਣ ਦੀ ਰਸਮ ਪ੍ਰਧਾਨ ਸਰਦਾਰ ਭੋਲਾ ਸਿੰਘ ਜੀ ਵਿਰਕ ਵੱਲੋਂ ਅਦਾ ਕੀਤੀ ਗਈ। ਉਪਰੰਤ ਵਿਦਿਆਰਥੀਆਂ ਦੇ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਦਾ ਆਏ ਮਹਿਮਾਨਾਂ ਅਤੇ ਬੱਚਿਆਂ ਨੇ ਖੂਬ ਆਨੰਦ ਮਾਣਿਆ। ਬੱਚਿਆਂ ਨੂੰ ਰੂਬਰੂ ਹੁੰਦਿਆਂ ਪ੍ਰਧਾਨ ਸਰਦਾਰ ਭੋਲਾ ਸਿੰਘ ਜੀ ਵਿਰਕ, ਸਟੇਟ ਅਵਾਰਡੀ ਨੇ ਕਿਹਾ ਕਿ ਇਹ ਖੇਡਾਂ ਖੇਡਣ ਲਈ ਹੁੰਦੀਆਂ ਹਨ, ਨਾ ਕਿ ਜਿੱਤਣ ਲਈ। ਸਾਨੂੰ ਇਹ ਖੇਡਾਂ ਖੇਡ ਭਾਵਨਾ ਨਾਲ ਹੀ ਖੇਡਣੀਆਂ ਚਾਹੀਦੀਆਂ ਹਨ।
ਪ੍ਰਿੰਸੀਪਲ ਸਾਹਿਬ, ਕਲਾਰ ਸਾਹਿਬ, ਸਮੁੱਚਾ ਸਾਡਾ ਟੀਚਿੰਗ ਸਟਾਫ, ਪ੍ਰੋਫੈਸਰ ਸਾਹਿਬਾਨ ਅਤੇ ਵਿਦਿਆਰਥੀ ਬੱਚਿਓ, ਬਹੁਤ ਖੁਸ਼ੀ ਦੇ ਪਲ ਨੇ ਜਿਹੜੇ ਕਿ ਤੁਹਾਨੂੰ ਇਸ ਵਿਹੜੇ ਦੇ ਵਿੱਚ ਮਿਲਦੇ ਨੇ। ਹਰ ਇੱਕ ਸੰਸਥਾ ਦੇ ਵਿੱਚ, ਹਰ ਇੱਕ ਪਲੇਟਫਾਰਮ ਦੇ ਵਿੱਚ ਹਰ ਇੱਕ ਬੱਚੇ ਨੂੰ ਇਹ ਪਲ ਨਸੀਬ ਨਹੀਂ ਹੁੰਦੇ। ਇਸ ਕਰਕੇ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ, ਕਿਸਮਤ ਦੇ ਧਣੀ ਹੋ। ਤੁਸੀਂ ਜਿੰਨੀ ਆਪਣੀ ਮਿਹਨਤ ਕਰ ਲਓਗੇ ਅਤੇ ਵਿੱਦਿਆ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਤੁਸੀਂ ਪੜ੍ਹਾਈ ਕਰ ਲਓਗੇ, ਉਨੇ ਉੱਚੇ ਹੋ ਜਾਓਗੇ, ਉੱਚ ਪਦਵੀਆਂ 'ਤੇ ਪਹੁੰਚ ਜਾਓਗੇ ਅਤੇ ਖਿਡਾਰੀ ਜੀਵਨ ਦੇ ਵਿੱਚ ਇੱਕ ਬਹੁਤ ਹੀ ਵੱਡਾ ਇਹ ਮੌਕਾ ਮਿਲਦਾ ਹੈ ਕਿ ਜਿੱਥੇ ਕਿ ਜੋਬ ਮਿਲਦੀ ਹੈ, ਤਰੱਕੀਆਂ ਵੀ ਮਿਲਦੀਆਂ ਨੇ, ਲੋਕਾਂ ਵੱਲੋਂ ਵੀ ਬਹੁਤ ਵੱਡੀ ਵਾਹ ਵਾਹ ਮਿਲਦੀ ਹੈ ਅਤੇ ਤੁਹਾਡਾ ਵੀ ਬਹੁਤ ਮਨੋਬਲ ਉੱਚਾ ਹੁੰਦਾ ਹੈ।
Shri Guru Gobind Singh Senior Secondary School Sanghera ਦੀਆਂ 53ਵੀਂ ਮੈਂ ਐਥਲੈਟਿਕਸ ਮੀਟ ਦੀਆਂ ਜੋ ਖੇਡਾਂ ਨੇ, ਉਹਨਾਂ ਨੂੰ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ।
ਰਸਮੀ ਐਲਾਨ ਤੋਂ ਬਾਅਦ Guru Gobind Singh College Sanghera ਦੇ ਵਿਹੜੇ ਵਿੱਚ ਬਹੁਤ ਹੀ ਰੌਣਕਾਂ ਭਰੇ ਮਾਹੌਲ ਵਿੱਚ ਸਾਡੇ ਮੰਚ ਤੇ ਬਿਰਾਜਮਾਨ ਕਮੇਟੀ ਦੇ ਸਰਪ੍ਰਸਤ ਸੰਤ ਬਾਬਾ ਮੱਘਰਦਾਸ ਜੀ ਖੁੱਡੀ ਕਲਾਂ ਵਾਲੇ, ਸਮੁੱਚੀ ਸਾਰੀ ਹੀ ਮੈਨੇਜਿੰਗ ਕਮੇਟੀ, ਮੈਂਬਰ ਸਾਹਿਬਾਨ, ਵਾਈਸ ਪ੍ਰੈਜ਼ੀਡੈਂਟ ਸਾਹਿਬਾਨ ਤੇ ਸਾਡੇ ਦੋ ਵਿਸ਼ੇਸ਼ ਮਹਿਮਾਨ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਇਸ ਕਾਲਜ ਲਈ ਯੋਗਦਾਨ ਕੀਤਾ, ਸਰਦਾਰ ਚਰਨ ਸਿੰਘ ਜੀ ਜਾਗਲ, ਜਿਨ੍ਹਾਂ ਨੂੰ ਪਿਆਰ ਨਾਲ ਭੋਲਾ ਜਾਗਲ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਬਤੌਰ ਪ੍ਰਬੰਧਕੀ ਕਮੇਟੀ ਡਾਇਰੈਕਟਰ ਦੇ ਰੂਪ ਦੇ ਵਿੱਚ ਬਹੁਤ ਲੰਮਾ ਸਮਾਂ ਇੱਥੇ ਆਪਣੀਆਂ ਸੇਵਾਵਾਂ ਦਿੱਤੀਆਂ। ਸਰਦਾਰ ਸੁਖਮਿੰਦਰ ਸਿੰਘ ਜੀ ਧਾਲੀਵਾਲ, ਜਿਹੜੇ ਇੱਥੋਂ ਹੀ ਭਰਤੀ ਹੋ ਕੇ ਸੁਪਰਡੈਂਟ ਰਿਟਾਇਰਡ ਹੋਏ। ਸੁਪਰਡੈਂਟ, ਕਲਰਕ, ਅਧਿਆਪਕ ਸਾਰੇ ਵੱਖ-ਵੱਖ ਤਰ੍ਹਾਂ ਦੇ ਆਉਂਦੇ ਨੇ, ਰਿਟਾਇਰਮੈਂਟ ਹੁੰਦੀ ਹੈ, ਲੇਕਿਨ ਕੁਝ ਵਿਅਕਤੀ ਵਿਸ਼ੇਸ਼ ਹੁੰਦੇ ਨੇ। ਇਹ ਦੋਨੋਂ ਸ਼ਖਸੀਅਤਾਂ ਉਹਨਾਂ ਵਿੱਚੋਂ ਨੇ। ਔਰ ਮੰਚ ਤੇ ਬਿਰਾਜਮਾਨ ਬਹੁਤ ਹੀ ਕੁਸ਼ਲ ਪ੍ਰਬੰਧਕ ਪ੍ਰਿੰਸੀਪਲ ਕਾਲਜ ਡਾਕਟਰ ਸਰਬਜੀਤ ਸਿੰਘ ਜੀ ਕੁਲਾਰ ਸਾਹਿਬ, ਵਾਈਸ ਪ੍ਰਿੰਸੀਪਲ ਮੈਡਮ ਮਨਦੀਪ ਕੌਰ ਜੀ ਜਵੰਦਾ ਔਰ ਸਕੂਲ ਪ੍ਰਿੰਸੀਪਲ ਮੈਡਮ ਰਵਿੰਦਰ ਕੌਰ ਜੀ ਜਵੰਦਾ, ਸਮੁੱਚਾ teaching staff, non teaching staff, ਸਾਡੀ ਸਟੇਜ ਕੰਡਕਟ ਕਰ ਰਹੇ ਬਹੁਤ ਹੀ ਸੂਝਵਾਨ ਅਧਿਆਪਕ ਸ਼੍ਰੀ ਮਿੱਠੂ ਰਾਮ ਜੀ ਪਾਠਕ, ਔਰ ਇਹਨਾਂ ਗੇਮਾਂ ਨੂੰ ਜਿਹੜੇ ਇਹਨਾਂ ਗੇਮਾਂ ਦੇ ਸਰਪ੍ਰਸਤ ਨੇ ਅਧਿਆਪਕ ਸਾਹਿਬਾਨ, ਜਿਨ੍ਹਾਂ ਨੇ ਬਹੁਤ ਹੀ ਬਿਹਤਰੀਨ ਤਰੀਕੇ ਨਾਲ ਜਿਹੜਾ ਹੈ ਆਰਗੇਨਾਈਜ਼ ਕੀਤਾ, ਤੇ ਸਾਰੇ ਹੀ ਵਿਦਿਆਰਥੀ, ਵਿਦਿਆਰਥਣਾਂ, ਐਨਸੀਸੀ ਕੈਡਟ, ਐਨਐਸਐਸ ਵਿਭਾਗ ਦੇ ਵਿਦਿਆਰਥੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰੈਸ ਤੋਂ ਆਏ ਨੇ ਸ਼੍ਰੀ ਯਾਦਵਿੰਦਰ ਸਿੰਘ ਜਾਦੂ ਭੁੱਲਰ ਜੀ, ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਅਗਲੀ ਜਿਹੜੀ ਗੱਲ ਕਿ ਅੱਜ ਸਿਰਫ ਆਪਣਾ ਇੱਕ ਰਸਮੀ ਐਲਾਨ ਹੈ, ਇਸ ਕਰਕੇ ਕੋਈ ਜ਼ਿਆਦਾ ਆਪਾਂ ਉਸ ਤਰ੍ਹਾਂ ਦਾ ਲੈਕਚਰ ਭਾਸ਼ਣ ਨਹੀਂ ਕਰਾਂਗੇ। ਕੱਲ੍ਹ ਨੂੰ ਸਮਾਪਤੀ ਤੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ, ਨਾਲ ਇਹਦੇ ਸਾਰੇ ਰਿਜ਼ਲਟ ਆ ਜਾਣਗੇ। ਅਗਲੀ ਗੱਲ ਕਿ ਜਿਹੜੀ ਵੀ ਇਸ ਸਟੇਜ ਦੇ ਉੱਪਰ ਅੱਜ ਜਿੰਨੇ ਵੀ ਮਹਿਮਾਨ ਬੈਠੇ ਨੇ, ਚਾਹੇ ਉਹ ਕਮੇਟੀ ਦੇ ਰੂਪ ਵਿੱਚ ਨੇ, ਚਾਹੇ ਉਹ ਅਧਿਆਪਕ ਸਾਹਿਬਾਨਾਂ ਦੇ ਰੂਪ ਵਿੱਚ ਨੇ, ਲੇਕਿਨ ਇਹਨਾਂ ਨੂੰ ਇੱਕ ਸੰਗਠਨ ਕਿਹਾ ਜਾ ਸਕਦਾ।
ਰੂਟੀਨ ਦੇ ਵਿੱਚ ਹੱਥ ਮਿਲਾਉਣ ਨੂੰ ਜਾਣ ਪਹਿਚਾਣ ਕਿਹਾ ਜਾਂਦਾ ਹੈ, ਦੁਖੀ ਸੁਖੀ ਵੇਲੇ ਕਿਸੇ ਵੇਲੇ ਖੜਨ ਨੂੰ ਦੋਸਤੀ ਕਿਹਾ ਜਾਂਦਾ ਹੈ। ਇਹ ਇੱਕ ਦੋਸਤਾਂ ਦੀ ਸਟੇਜ ਹੈ, ਇਹ ਸੱਚਮੁੱਚ ਇੱਕ ਯੋਧਿਆਂ ਦੀ ਸਟੇਜ ਹੈ ਜਿੱਥੇ ਅੱਜ ਅਸੀਂ ਖੜੇ ਹਾਂ। ਗੱਲ ਕਰ ਰਹੇ ਸਨ ਸਟੇਜ ਸੈਕਟਰੀ ਸਾਹਿਬ ਕਿ ਵਿਦਿਆਰਥੀ ਬਹੁਤ ਘੱਟ ਹੁੰਦੇ ਸਨ, ਅੱਜ ਵਿਦਿਆਰਥੀ ਬਹੁਤ ਨੇ। ਵਿਦਿਆਰਥੀ ਸਿਆਣੇ ਨਹੀਂ ਸਨ ਹੁੰਦੇ, ਅੱਜ ਵਿਦਿਆਰਥੀ ਬਹੁਤ ਸਿਆਣੇ ਨੇ। ਇਹ ਸਮੁੱਚੀ ਮੈਨੇਜਿੰਗ ਕਮੇਟੀ ਦੇ ਰੋਲ ਸਦਕਾ ਔਰ ਸਮੁੱਚੇ ਸਟਾਫ ਦੇ ਰੋਲ ਸਦਕਾ, ਜਿਹਦੀ ਰਹਿਨਮਾਈ ਮਾਨਯੋਗ ਡਾਕਟਰ ਪ੍ਰਿੰਸੀਪਲ ਸਰਬਜੀਤ ਸਿੰਘ ਜੀ ਕੁਲਾਰ ਕਰ ਰਹੇ ਹਨ ਤੇ ਜਿਹਦੀ ਸਰਪ੍ਰਸਤੀ ਸੰਤ ਮੱਘਰ ਦਾਸ ਜੀ ਵਰਗੇ ਕਰ ਰਹੇ ਨੇ। ਇੱਕ ਵੇਲਾ ਸੀ ਕਿ ਜਦੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਗਲੀਆਂ ਦੇ ਵਿੱਚ ਜਾ ਜਾ ਕਹਿਣਾ ਕਿ ਸੰਘੇੜੇ ਕਾਲਜ ਦੇ ਵਿੱਚ ਦਾਖਲਾ ਲਵੋ। ਅੱਜ ਤੋਂ 25 ਸਾਲ ਪਹਿਲਾਂ ਸੰਤ ਮੱਘਰ ਦਾਸ ਜੀ ਉਹਨਾਂ ਨੇ ਸੱਥਾਂ ਦੇ ਵਿੱਚ ਖੜ ਖੜ ਕੇ ਕਿਹਾ ਕਿ ਕਾਲਜ ਦੇ ਵਿੱਚ ਦਾਖਲਾ ਲਵੋ। ਇੱਕ ਮਰਹੂਮ ਆਗੂ ਜੋ ਤੁਹਾਡੇ ਵਿੱਚ ਨਹੀਂ ਰਹੇ, ਬਾਬਾ ਜੱਗਾ ਸਿੰਘ ਜੀ ਸੰਘੇੜਾ, ਉਹਨਾਂ ਵੇਲਿਆਂ ਵਿੱਚ ਉਹਨਾਂ ਨੇ ਇੰਨੀ ਕੁ ਮਿਹਨਤ ਕੀਤੀ ਜਿਹੜੀ ਕਹਿਣੀ ਤੇ ਕਥਨੀ ਤੋਂ ਪਾਰ ਹੈ।
ਅੱਜ Guru Gobind Singh College Sanghera ਅਤੇ ਸੀਨੀਅਰ ਸੈਕੰਡਰੀ ਸਕੂਲ ਸੰਘੇੜਾ ਦੇ ਵਿਹੜੇ ਵਿੱਚ ਬੈਠੇ ਬਹੁਤ ਹੀ ਪਿਆਰੇ ਵਿਦਿਆਰਥੀਓ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਇਸ ਕਾਲਜ ਦੀ 53ਵੀਂ ਐਥਲੈਟਿਕ ਮੀਟ ਕਰਵਾ ਰਹੇ ਹਾਂ। ਸਾਡੇ ਇਸ ਐਥਲੈਟਿਕ ਮੀਟ ਵਿੱਚ ਪਹੁੰਚੇ ਸਾਡੀ ਸੰਸਥਾ ਦੇ ਪ੍ਰਧਾਨ ਸਟੇਟ ਅਵਾਰਡੀ ਸਰਦਾਰ ਭੋਲਾ ਸਿੰਘ ਜੀ ਵਿਰਕ, ਜਿਨ੍ਹਾਂ ਨੇ ਸਾਡੀ ਕਈ ਦਿਨਾਂ ਤੋਂ ਲੈ ਕੇ ਲਗਾਤਾਰ ਅਗਵਾਈ ਕਰ ਰਹੇ ਨੇ ਤੇ ਬੱਚਿਆਂ ਦੀ ਭਲਾਈ ਦੇ ਲਈ ਬੱਚਿਆਂ ਦੇ ਖੇਡ ਮੈਦਾਨ ਨੂੰ ਬਹੁਤ ਵਧੀਆ ਤਰੀਕੇ ਨਾਲ ਖੇਡਾਂ ਨੂੰ ਆਯੋਜਿਤ ਕਰਨ ਵਿੱਚ ਸਾਡੀ ਅਗਵਾਈ ਕਰ ਰਹੇ ਨੇ। ਮੈਂ ਉਹਨਾਂ ਦਾ ਇੱਥੇ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਸਮੁੱਚੀ ਅਗਵਾਈ ਦੇ ਵਿੱਚ ਇਸ ਸੰਸਥਾ ਦੇ ਪ੍ਰਿੰਸੀਪਲ ਸਰਦਾਰ ਸਰਬਜੀਤ ਸਿੰਘ ਜੀ ਕੁਲਾਰ, ਵਾਈਸ ਪ੍ਰਿੰਸੀਪਲ ਮੈਡਮ ਮਨਦੀਪ ਕੌਰ ਜੀ, ਸਾਡੀ ਭੈਣ ਜਸਪ੍ਰੀਤ ਕੌਰ ਜੀ ਵਿਰਕ, ਉਹਨਾਂ ਦੇ ਨਾਲ ਸਾਡੀ ਭੈਣ ਸਰਜੀਤ ਕੌਰ ਜੀ, ਬੇਟੀ ਹਰਲੀਨ ਕੌਰ ਜੀ ਤੋਂ ਇਲਾਵਾ ਸਾਡੀ ਸੰਸਥਾ ਨੂੰ ਬਹੁਤ ਹੀ ਚਿਰਾਂ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਪ੍ਰਧਾਨ ਜੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚਲਾਉਣ ਵਾਲੀ ਸ਼ਖਸੀਅਤ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਸੰਸਥਾ ਨੂੰ ਸਮਰਪਿਤ ਕੀਤੀ, ਉਹਨੇ ਸਾਡੇ ਰਿਟਾਇਰਡ ਸੁਪਰਡੈਂਟ ਸਰਦਾਰ ਸੁਖਮੰਦਰ ਸਿੰਘ ਜੀ ਧਾਲੀਵਾਲ ਤੇ ਨਾਲ ਹੀ ਸਾਡੇ ਕਾਲਜ ਨੂੰ ਨਵੀਆਂ ਪੁਲਾਂਘਾਂ ਵੱਲ ਲਿਜਾਣ ਵਾਲੇ ਸਰਦਾਰ ਚਰਨ ਸਿੰਘ ਜੀ ਭੋਲਾ ਜਾਗਲ ਜਿਹੜੇ ਇੱਥੇ ਪਹੁੰਚੇ ਨੇ। ਉਹਨਾਂ ਤੋਂ ਇਲਾਵਾ ਸਾਡੇ ਸੰਤ ਮਹਾਂਪੁਰਸ਼ ਜਿਹੜੇ ਕਿ ਜਾ ਚੁੱਕੇ ਨੇ ਜ਼ਰੂਰੀ ਰੁਝੇਵਿਆਂ ਕਰਕੇ, ਸੰਤ ਬਾਬਾ ਮੱਘਰ ਦਾਸ ਜੀ। ਇਸ ਤੋਂ ਇਲਾਵਾ ਸਾਡੇ ਕਮੇਟੀ ਮੈਂਬਰ ਸਹਿਬਾਨ, ਜਿਹੜੇ ਕਿ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲਦੇ ਹੋਏ, ਇਹਨਾਂ ਵਿਦਿਆਰਥੀਆਂ ਦੇ ਭਵਿੱਖ ਨੂੰ ਵੇਖਦੇ ਹੋਏ ਖੇਡਾਂ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਸਾਡਾ ਸਹਿਯੋਗ ਦੇਣ ਲਈ ਸਾਡੇ ਵਿਚਕਾਰ ਪਹੁੰਚੇ ਨੇ। ਅੱਜ ਮੈਂ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਸਾਡੇ ਇੱਕ ਸੱਦੇ ਨੂੰ ਕਬੂਲਦੇ ਹੋਏ ਤੇ ਕਾਲਜ ਦੀ ਬਿਹਤਰੀ ਨੂੰ ਲਗਾਤਾਰ ਬਣਾਈ ਰੱਖਣ ਦੇ ਲਈ ਸਾਡਾ ਸਹਿਯੋਗ ਦਿੱਤਾ।
ਸਮਾਰੋਹ ਦੇ ਅਖੀਰ ਵਿੱਚ ਕਾਲਜ ਦੀ ਮੈਨੇਜਮੈਂਟ ਅਤੇ ਸਮੂਹ ਸਟਾਫ ਵੱਲੋਂ ਆਏ ਮਹਿਮਾਨਾਂ ਅਤੇ ਵੱਖ-ਵੱਖ ਮੁਕਾਬਲਿਆਂ ਵਿੱਚ ਅੱਵਲ ਰਹੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨ ਵੀ ਕੀਤਾ ਗਿਆ। ਸਨਮਾਨ ਸਮੇਂ ਕਾਲਜ ਕਮੇਟੀ ਦੇ ਸਰਪ੍ਰਸਤ ਮਹੰਤ ਮੱਘਰਦਾਸ ਜੀ ਖੁੱਡੀ, ਵਾਈਸ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਸੰਘੇੜਾ ਦੇ ਬੇਟੇ ਸਰਦਾਰ ਗੁਰਪ੍ਰੀਤ ਸਿੰਘ, ਸਰਦਾਰ ਭੋਲਾ ਸਿੰਘ ਗਿੱਲ, ਸਰਦਾਰ ਬਲਦੇਵ ਸਿੰਘ, ਸਰਦਾਰ ਸੁਖਮਿੰਦਰ ਸਿੰਘ ਧਾਲੀਵਾਲ, ਸਰਦਾਰ ਚਰਨ ਸਿੰਘ ਭੋਲਾ ਜਾਗਲ, ਸਰਦਾਰ ਗੁਰਮੇਲ ਸਿੰਘ, ਸਰਦਾਰ ਜਸਗੁਰ ਸਿੰਘ, ਸਰਦਾਰ ਬਲਬੀਰ ਸਿੰਘ, ਸਰਦਾਰ ਨੈਬ ਸਿੰਘ ਪੱਖੋ, ਸਰਦਾਰ ਕਰਮਜੀਤ ਸਿੰਘ ਜੀ ਠੁੱਲੀਵਾਲ, ਸਰਦਾਰ ਹਰਬੰਸ ਸਿੰਘ ਜੀ, ਸਰਦਾਰ ਹਰਚਰਨ ਸਿੰਘ ਜੀ ਛੀਨੀਵਾਲ, ਸਰਦਾਰ ਅਵਤਾਰ ਸਿੰਘ ਜੀ, ਪ੍ਰਿੰਸੀਪਲ ਸਕੂਲ ਡਾਕਟਰ ਰਵਿੰਦਰ ਕੌਰ ਜੀ ਜਵੰਦਾ, ਵਾਈਸ ਪ੍ਰਿੰਸੀਪਲ ਮੈਡਮ ਮਨਦੀਪ ਕੌਰ ਜੀ, ਖੇਡ ਵਿਭਾਗ ਦੇ ਮੁਖੀ ਪ੍ਰੋਫੈਸਰ ਸੁਖਵਿੰਦਰ ਕੌਰ ਜੀ ਅਤੇ ਪ੍ਰੋਫੈਸਰ ਜਸਵੀਰ ਕੌਰ ਜੀ ਅਤੇ ਸਕੂਲ ਕਾਲਜ ਦੇ ਸਮੁੱਚੇ ਸਟਾਫ ਨੇ ਹਾਜ਼ਰੀ ਲਗਵਾਈ। ਸਮਾਰੋਹ ਦੌਰਾਨ ਸਟੇਜ ਨੂੰ ਪ੍ਰੋਫੈਸਰ ਮਿੱਠੂ ਪਾਠਕ ਜੀ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸੰਭਾਲਿਆ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਕਾਲਜ ਪ੍ਰਿੰਸੀਪਲ ਡਾਕਟਰ ਸਰਬਜੀਤ ਸਿੰਘ ਜੀ ਕੁਲਾਰ ਨੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਕਾਲਜ ਦੀਆਂ ਪ੍ਰਾਪਤੀਆਂ ਬਾਰੇ ਚਾਨਣਾ ਪਾਇਆ। Guru Gobind Singh College, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
Guru Gobind Singh College Sanghera Malwa ਖੇਤਰ ਦੀ ਇੱਕ ਵਿਸ਼ੇਸ਼ ਸੰਸਥਾ ਹੈ। ਇਹ ਸੰਸਥਾ 1970-71 ਤੋਂ ਮਾਲਵੇ ਖੇਤਰ ਦੇ ਵਿਦਿਆਰਥੀਆਂ ਨੂੰ ਉਚੇਰੀ ਸਿੱਖਿਆ ਪ੍ਰਦਾਨ ਕਰਦੀ ਆ ਰਹੀ ਹੈ। ਇਹ ਸੰਸਥਾ ਦੇ ਵਿੱਚ ਵਰਤਮਾਨ ਸਮੇਂ ਪੰਜਾਬੀ ਯੂਨੀਵਰਸਿਟੀ ਦੇ ਅਧੀਨ BA, BCA, MA Punjabi, MA History, PG Diploma in Dress Designing, PGDCA ਅਤੇ ਹੋਰ ਬਹੁਤ ਸਾਰੇ ਕੋਰਸ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਅਤੇ PG diploma ਪੱਧਰ ਤੇ ਚੱਲ ਰਹੇ ਹਨ। ਇਹ ਸੰਸਥਾ ਗ੍ਰਾਂਟ ਇਨ ਏਡ ਸਕੀਮ ਦੇ ਅਧੀਨ ਕਵਰਡ ਹੈ ਤੇ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮਾਨਤਾ ਪ੍ਰਾਪਤ ਸੰਸਥਾ ਹੈ। UGC ਦੁਆਰਾ ਕਾਲਜ ਨੂੰ 2F 12B ਦਾ ਗ੍ਰੇਡ ਮਿਲਿਆ ਹੋਇਆ ਹੈ। ਇਹ ਸੰਸਥਾ ਵਿੱਦਿਆ ਦੇ ਖੇਤਰ ਵਿੱਚ ਜੋ ਸਾਡੇ ਪੇਂਡੂ ਖੇਤਰ ਦੇ ਵਿਦਿਆਰਥੀ ਹਨ, ਉਹਨਾਂ ਦੀ ਜਿਹੜੀ ਸਿੱਖਿਆ, ਉਚੇਰੀ ਸਿੱਖਿਆ ਹੈ, ਉਸ ਨੂੰ ਪ੍ਰਦਾਨ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੀ ਹੈ। ਸਾਡੇ ਕਾਲਜ ਦੇ ਵਿੱਚ ਬਹੁਤ ਹੀ ਤਜਰਬੇਕਾਰ UGC net ਪਾਸ ਤੇ PhD ਅਧਿਆਪਕ ਹਨ, ਜੋ ਵੱਖ-ਵੱਖ ਵਿਸ਼ਿਆਂ ਦੀ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰ ਰਹੇ ਹਨ। ਇਸ ਤੋਂ ਇਲਾਵਾ ਸਾਡੇ ਇਸ ਸੰਸਥਾ ਦੇ ਵਿੱਚ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦਾ ਲਰਨਿੰਗ ਸਪੋਰਟ ਸੈਂਟਰ ਵੀ ਹੈ, ਜਿਸ ਦੇ ਤਹਿਤ ਅਸੀਂ ਵਿਦਿਆਰਥੀਆਂ ਨੂੰ ਸਰਟੀਫਿਕੇਟ ਅਤੇ ਡਿਪਲੋਮਾ ਕੋਰਸ ਵੀ ਆਨਲਾਈਨ ਮੋਡ ਰਾਹੀਂ ਕਰਵਾ ਰਹੇ ਹਾਂ, ਜਿਸ ਦੇ ਰਾਹੀਂ nanny care, office automation, taxation and accounting ਅਤੇ ਆਰਗੈਨਿਕ ਫਾਰਮਿੰਗ ਦੇ ਕੋਰਸ ਚੱਲ ਰਹੇ ਹਨ। ਇਸ ਤੋਂ ਇਲਾਵਾ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅਧੀਨ ਸਾਡੇ ਕਾਲਜ ਦੇ ਵਿੱਚ ਆਨਲਾਈਨ ਮੋਡ ਰਾਹੀਂ BSc, BCA, BCom ਅਤੇ BA ਵੀ ਬੱਚਿਆਂ ਨੂੰ ਕਰਵਾਈ ਜਾ ਰਹੀ ਹੈ। ਬਹੁਤ ਸਾਰੇ ਉਹ ਵਿਦਿਆਰਥੀ ਜਿਹੜੇ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਜੋਬ ਕਰ ਰਹੇ ਹਨ, ਉਹ ਇਸ ਯੂਨੀਵਰਸਿਟੀ ਤੋਂ ਆਨਲਾਈਨ ਮੋਡ ਦੇ ਰਾਹੀਂ ਆਪਣੀ ਡਿਪਲੋਮਾ ਪੱਧਰ ਉੱਪਰ, ਸਰਟੀਫਿਕੇਟ ਪੱਧਰ ਉੱਪਰ ਅਤੇ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਪੱਧਰ ਉੱਪਰ ਵੀ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਾਹੀਂ ਜਿਹੜੀ ਸਾਡੀ ਉਚੇਰੀ ਸਿੱਖਿਆ ਪ੍ਰਾਪਤ ਕਰ ਰਹੇ ਹਨ। ਇਸ ਸੰਸਥਾ ਦਾ ਐਨਵਾਇਰਮੈਂਟ ਬਹੁਤ ਹੀ ਵਧੀਆ ਹੈ। ਅਕੈਡਮਿਕ ਖੇਤਰ ਦੇ ਨਾਲ ਨਾਲ ਕੋ ਕਰਿਕੂਲਮ ਐਕਟੀਵਿਟੀਆਂ ਦਾ ਵੀ ਇੱਥੇ ਵਿਸ਼ੇਸ਼ ਜਿਹੜਾ ਹੈਗਾ ਭੂਮਿਕਾ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਨਿਭਾਈ ਜਾ ਰਹੀ ਹੈ। ਕਾਲਜ ਦੇ ਵਿਹੜੇ ਦੇ ਵਿੱਚ ਜਿਹੜੀ ਕਿ ਵਰਤਮਾਨ ਸਮੇਂ 53ਵੀਂ ਸਾਲਾਨਾ ਐਥਲੈਟਿਕ ਮੀਟ ਚੱਲ ਰਹੀ ਹੈ। 2 ਦਿਨਾਂ ਦੇ ਵਿੱਚ ਇਹ ਸਾਡੀ ਸਾਲਾਨਾ ਐਥਲੈਟਿਕ ਮੀਟ ਦੇ ਤਹਿਤ ਵਿਦਿਆਰਥੀਆਂ ਨੂੰ ਸਪੋਰਟਸ ਖੇਤਰ ਵਿੱਚ ਮੋਟੀਵੇਸ਼ਨ ਪੈਦਾ ਕਰਨ ਲਈ ਐਥਲੈਟਿਕਸ ਦੇ ਬਹੁਤ ਸਾਰੇ ਮੁਕਾਬਲੇ ਕਰਾਏ ਹਨ, ਜਿਸ ਦੇ ਤਹਿਤ ਵਿਦਿਆਰਥੀਆਂ ਨੇ ਵੱਖ-ਵੱਖ ਈਵੈਂਟਸ ਦੇ ਵਿੱਚ ਹਿੱਸਾ ਲੈ ਕੇ ਆਪਣੀ ਪ੍ਰਤਿਭਾ ਦਾ ਜਿੱਥੇ ਸਾਰਿਆਂ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਹੈ, ਉੱਥੇ ਉਹਨਾਂ ਦੇ ਵਿੱਚ ਖੇਡ ਸਕਿੱਲ ਨੂੰ ਵੀ ਇੰਪਰੂਵ ਕਰਨ ਦਾ ਇੱਕ ਮੌਕਾ ਮਿਲਿਆ ਹੈ। ਕਾਲਜ ਦੇ ਵਿੱਚ NCC army ਅਤੇ NCC navy ਦੀਆਂ ਯੂਨਿਟਾਂ ਵੀ ਚੱਲ ਰਹੀਆਂ ਹਨ। ਇਹ ਦੋਨੋਂ ਯੂਨਿਟਾਂ ਵੀ ਉਹ ਵਿਦਿਆਰਥੀ ਜੋ ਆਪਣਾ ਭਵਿੱਖ ਆਰਮੀ ਦੇ ਖੇਤਰ ਵਿੱਚ ਜਾਂ ਨੇਵੀ ਦੇ ਖੇਤਰ ਵਿੱਚ ਦੇਖਣਾ ਚਾਹੁੰਦੇ ਹਨ, ਉਹਨਾਂ ਦੇ ਵਿੱਚ ਆਰਮੀ ਪੱਧਰ ਦੀ ਅਤੇ ਨੇਵੀ ਪੱਧਰ ਦੀ ਸਕਿੱਲ ਪੈਦਾ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੀਆਂ ਹਨ। ਇਸ ਤੋਂ ਇਲਾਵਾ ਕਾਲਜ ਦੇ ਵਿੱਚ NSS unit ਵੀ ਸਰਗਰਮ ਹੈ, ਜੋ ਕਿ ਹਰ ਸਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜਿਹੜੀ ਹੈਗੀ ਅਗਵਾਈ ਦੇ ਵਿੱਚ, ਨਿਗਰਾਨੀ ਦੇ ਵਿੱਚ ਇੱਕ ਪੇਂਡੂ ਖੇਤਰ ਵਿੱਚ 7 ਰੋਜ਼ਾ ਜਿਹੜਾ ਹੈਗਾ NS ਦਾ ਕੈਂਪ ਆਰਗੇਨਾਈਜ਼ ਕਰਦੀਆਂ ਹਨ। ਇਸ ਤੋਂ ਇਲਾਵਾ NS ਵਿਭਾਗ ਰੈਗੂਲਰਲੀ ਇੱਕ ਰੋਜ਼ਾ, 2 ਰੋਜ਼ਾ NS ਦੇ ਕੈਂਪ ਆਯੋਜਿਤ ਕਰਕੇ ਜਾਂ ਵੱਖ-ਵੱਖ ਸਮਾਜਿਕ, ਆਰਥਿਕ, ਰਾਜਨੀਤਿਕ ਵਿਸ਼ਿਆਂ ਉੱਪਰ ਸੈਮੀਨਾਰਾਂ ਦਾ ਆਯੋਜਿਤ ਕਰਕੇ ਵੀ ਵਿਦਿਆਰਥੀਆਂ ਨੂੰ ਸੁਸਾਇਟੀ ਦੇ ਪ੍ਰਤੀ ਅਵੇਅਰ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ।
ਇਸ ਤੋਂ ਇਲਾਵਾ Guru Gobind Singh College Sanghera ਦੇ ਵਿੱਚ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਲਈ ਬਹੁਤ ਹੀ ਵਧੀਆ ਇੱਕ ਲਾਇਬ੍ਰੇਰੀ ਦਾ ਵੀ ਪ੍ਰਬੰਧ ਹੈ। ਉਸ ਲਾਇਬ੍ਰੇਰੀ ਦਾ ਨਾਮ ਗੁਰੂ ਨਾਨਕ ਦੇਵ ਲਾਇਬ੍ਰੇਰੀ ਹੈ, ਜਿੱਥੇ ਕਿ ਵਿਦਿਆਰਥੀਆਂ ਦੇ ਲਈ ਸਿਲੇਬਸ ਨਾਲ ਜੁੜੀਆਂ ਕਿਤਾਬਾਂ ਅਤੇ ਜਨਰਲ ਕਿਤਾਬਾਂ, ਮੈਗਜ਼ੀਨ, ਜਰਨਲ ਅਤੇ ਔਨਲਾਈਨ ਮੋਡ ਰਾਹੀਂ ਹੋਰ ਬਹੁਤ ਸਾਰਾ ਲਿਟਰੇਚਰ ਵੀ ਉਪਲਬਧ ਹੈ। ਵਿਦਿਆਰਥੀ ਆਪਣੀ ਅਕੈਡਮਿਕ ਜਾਂ ਹੋਰ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨ ਲਈ ਇਸ ਲਾਇਬ੍ਰੇਰੀ ਦੀਆਂ ਕਿਤਾਬਾਂ ਦੇ ਰਾਹੀਂ ਜਿਹੜਾ ਹੈਗਾ ਕੰਪੀਟੀਸ਼ਨ 'ਚ ਹਿੱਸਾ ਲੈ ਕੇ ਆਪਣੇ ਜਾਂ ਸਿਲੇਬਸ ਨੂੰ ਪੂਰਾ ਕਰਨ ਦੇ ਵਿੱਚ ਵੀ ਬਹੁਤ ਬਹੁਤ ਹੀ ਵਧੀਆ ਤਰੀਕੇ ਨਾਲ ਦਿਲਚਸਪੀ ਲੈ ਰਹੇ ਹਨ। ਕਾਲਜ ਦੇ ਵਿੱਚ ਵਿਦਿਆਰਥੀਆਂ ਦੇ ਲਈ ਕੰਟੀਨ ਦਾ ਵੀ ਪ੍ਰਬੰਧ ਹੈ। ਕੰਟੀਨ ਦੇ ਵਿੱਚ ਲੜਕੇ ਲੜਕੀਆਂ ਦੇ ਲਈ ਬੈਠਣ ਲਈ ਵੱਖੋ ਵੱਖਰੇ ਜਿਹੜੇ ਹੈਗੇ ਨੇ ਪ੍ਰਬੰਧ ਕੀਤੇ ਗਏ ਹਨ। ਕਾਲਜ ਦਾ ਕੈਂਪਸ ਦੇ ਵਿੱਚ ਬਹੁਤ ਸੋਹਣੇ ਪਾਰਕ ਹਨ, ਜਿਨ੍ਹਾਂ ਨੂੰ ਕਿ NSS ਦੇ ਵਿਦਿਆਰਥੀਆਂ ਦੁਆਰਾ ਹੀ ਮੇਨਟੇਨ ਕੀਤਾ ਜਾਂਦਾ ਹੈ। ਸਾਡੇ NSS ਵਿਭਾਗ ਦੇ ਪ੍ਰੋਫੈਸਰ ਸਾਹਿਬਾਨ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਕੇ ਇਹਨਾਂ ਪਾਰਕਾਂ ਦੀ ਰੱਖ ਰਖਾਵ ਲਈ ਵੀ ਢੁਕਵੇਂ ਪ੍ਰਬੰਧ ਕਰਦੇ ਹਨ। ਕਾਲਜ ਦੇ ਵਿੱਚ ਬਹੁਤ ਹੀ ਵਧੀਆ ਕਲਾਸਰੂਮ ਹਨ, ਜਿੱਥੇ ਕਿ ਅਧਿਆਪਕ ਸਾਹਿਬਾਨ ਵਿਦਿਆਰਥੀਆਂ ਨੂੰ ਟੀਚਿੰਗ ਲਰਨਿੰਗ ਲਈ ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਜਿਹੜਾ ਹੈਗਾ ਸਿਲੇਬਸ ਨਿਸ਼ਚਿਤ ਕੀਤਾ ਗਿਆ ਹੈ, ਉਸ ਨੂੰ ਪੂਰਾ ਕਰਵਾਉਂਦੇ ਹਨ। ਕਾਲਜ ਦਾ ਜਿਹੜਾ ਐਨਵਾਇਰਮੈਂਟ ਹੈ, ਉਹ ਬਹੁਤ ਹੀ ਸੁਖਾਵਾਂ ਹੈ, ਬਹੁਤ ਹੀ ਵਧੀਆ ਹੈ ਅਤੇ ਇੱਕ ਪਰਿਵਾਰਕ ਮਾਹੌਲ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਆਪਣੇ ਗੁਰੂਆਂ ਤੋਂ, ਆਪਣੇ ਅਧਿਆਪਕਾਂ ਤੋਂ, ਆਪਣੇ ਮਾਪਿਆਂ ਵਾਂਗ ਜਿਸ ਤਰ੍ਹਾਂ ਘਰਾਂ ਦੇ ਵਿੱਚ ਸਿੱਖਿਆ ਪ੍ਰਾਪਤ ਕਰਦੇ ਹਨ, ਉੱਥੇ ਅਧਿਆਪਕ ਵੀ ਆਪਣੇ ਵਿਦਿਆਰਥੀਆਂ ਨੂੰ ਇੱਕ ਗੁਰੂ ਦੇ ਰੂਪ ਵਿੱਚ, ਇੱਕ ਆਈਡਲ ਦੇ ਰੂਪ ਵਿੱਚ, ਇੱਕ ਬਾਪ ਦੇ ਰੂਪ ਵਿੱਚ, ਇੱਕ ਵੱਡੇ ਭੈਣ ਭਰਾ ਦੇ ਰੂਪ ਵਿੱਚ ਵਿਦਿਆਰਥੀਆਂ ਨਾਲ ਵਿਚਰ ਕੇ ਉਹਨਾਂ ਨੂੰ ਜਿੱਥੇ ਅਕਾਦਮਿਕ ਸਿੱਖਿਆ ਪ੍ਰਦਾਨ ਕਰ ਰਹੇ ਹਨ, ਉੱਥੇ ਨੂੰ ਨੈਤਿਕ ਕਦਰਾਂ ਕੀਮਤਾਂ ਤੋਂ ਵੀ ਅਵੇਅਰ ਕਰਾਉਣ ਲਈ ਆਪਣੀ ਭੂਮਿਕਾ ਨਿਭਾਉਂਦੇ ਹਨ। ਵਰਤਮਾਨ ਸਮੇਂ ਕਾਲਜ ਦੇ ਵਿੱਚ 2200 ਵਿਦਿਆਰਥੀ ਉਚੇਰੀ ਸਿੱਖਿਆ ਪ੍ਰਾਪਤ ਕਰ ਰਹੇ ਹਨ। ਕਾਲਜ ਦਾ ਪ੍ਰਬੰਧ ਮੈਨੇਜਮੈਂਟ ਕਮੇਟੀ Guru Gobind Singh College Sanghera ਦੁਆਰਾ ਚਲਾਇਆ ਜਾ ਰਿਹਾ ਹੈ। ਇਸ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਹੀ ਉੱਘੀ ਸ਼ਖਸੀਅਤ ਸਰਦਾਰ ਭੋਲਾ ਸਿੰਘ ਵਿਰਕ ਜੀ ਹਨ। ਸਰਦਾਰ ਵਿਰਕ ਜੀ ਸਟੇਟ ਅਵਾਰਡੀ ਹਨ, ਜਿਨ੍ਹਾਂ ਦੇ ਵਿੱਚ ਬਹੁਤ ਹੀ ਚੰਗੀਆਂ ਪ੍ਰਬੰਧਕੀ ਜਿਹੜੀਆਂ ਗੁਣ ਹਨ। ਉਹ ਹਮੇਸ਼ਾ ਵਿਦਿਆਰਥੀਆਂ ਦੀ ਸਹਾਇਤਾ ਦੇ ਲਈ ਤਤਪਰ ਰਹਿੰਦੇ ਹਨ ਅਤੇ ਜਦੋਂ ਅਸੀਂ ਕੋਈ ਵੀ ਕਾਲਜ ਲੈਵਲ ਦੇ ਉੱਪਰ ਅਕੈਡਮਿਕ ਜਾਂ ਕੋ ਕਰਿਕੂਲਮ ਐਕਟੀਵਿਟੀ ਦਾ ਆਯੋਜਨ ਕਰਨਾ ਹੁੰਦਾ ਹੈ, ਅਸੀਂ ਸਰਦਾਰ ਵਿਰਕ ਜੀ ਨੂੰ ਸੰਪਰਕ ਕਰਦੇ ਹਾਂ ਅਤੇ ਉਹ ਹਮੇਸ਼ਾ ਪਹਿਲ ਕਦਮੀ ਕਰਕੇ ਸਾਡੇ ਇੱਕ ਬਹੁਤ ਹੀ ਹਰ ਕੰਮ ਦੀ ਸੁਚੱਜੀ ਰੂਪਰੇਖਾ ਉਹ ਉਲੀਕਦੇ ਹਨ ਅਤੇ ਉਸ ਰੂਪਰੇਖਾ ਦੇ ਤਹਿਤ ਅਸੀਂ ਉਸ ਅਕੈਡਮਿਕ ਲੈਵਲ ਦੇ ਜਾਂ ਪਾਠ ਗਤੀਵਿਧੀਆਂ ਦੇ ਪ੍ਰੋਗਰਾਮ ਨੂੰ ਕਾਲਜ ਦੇ ਵਿੱਚ ਆਯੋਜਿਤ ਕਰਦੇ ਹਾਂ ਤੇ ਇਸ ਦੇ ਨਾਲ ਜਿਹੜੀ ਦੂਸਰੀ ਕਮੇਟੀ ਦੇ ਮੈਂਬਰ ਸਹਿਬਾਨ ਹਨ, ਉਹ ਵੀ ਪੂਰਨ ਸਹਿਯੋਗ ਦਿੰਦੇ ਹਨ। ਇਸ ਕਾਲਜ ਦਾ ਮਾਹੌਲ ਇੱਕ ਬਹੁਤ ਹੀ ਪਰਿਵਾਰਕ ਮਾਹੌਲ ਹੈ। ਸਰਦਾਰ ਵਿਰਕ ਜੀ 1999 ਦੇ ਵਿੱਚ ਇਸ ਕਾਲਜ ਦੇ ਕਮੇਟੀ ਦੇ ਮੈਂਬਰ ਸਹਿਬਾਨ ਦੇ ਰੂਪ ਵਿੱਚ ਆਏ ਸਨ। ਉਸ ਤੋਂ ਬਾਅਦ ਉਹ ਕਾਲਜ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਬਣੇ ਤੇ ਜਿਸ ਸਮੇਂ ਤੋਂ ਉਹ ਇਸ ਕਮੇਟੀ ਦੇ ਪ੍ਰਧਾਨ ਹਨ ਤਾਂ ਕਾਲਜ ਬੁਲੰਦੀਆਂ ਪ੍ਰਾਪਤ ਕਰ ਰਿਹਾ ਹੈ। ਕਾਲਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਸਰਦਾਰ ਭੋਲਾ ਸਿੰਘ ਵਿਰਕ ਜੀ ਦੇ ਸੁਪਰਵਿਜ਼ਨ ਦੇ ਅਧੀਨ ਅਤੇ ਸਮੁੱਚੀ ਮੈਨੇਜਿੰਗ ਕਮੇਟੀ ਦੇ ਸਹਿਯੋਗ ਨਾਲ ਇਹ ਕਾਲਜ ਦੇ ਵਿੱਚ ਵਰਤਮਾਨ ਸਮੇਂ 2200 ਵਿਦਿਆਰਥੀ ਹਨ ਅਤੇ ਇਹ 2200 ਵਿਦਿਆਰਥੀ ਪੇਂਡੂ ਇਲਾਕਿਆਂ ਦੇ ਉਹਨਾਂ ਖਿੱਤਿਆਂ ਵਿੱਚੋਂ ਆਉਂਦੇ ਹਨ ਜਿੱਥੇ ਕਿ ਕਿਸੇ ਸਮੇਂ ਵਿਦਿਆਰਥੀਆਂ ਨੂੰ ਉਚੇਰੀ ਸਿੱਖਿਆ ਪ੍ਰਾਪਤ ਕਰਨੀ ਨਸੀਬ ਨਹੀਂ ਹੁੰਦੀ ਸੀ। ਅਸੀਂ ਮਾਨਯੋਗ ਸਰਦਾਰ ਭੋਲਾ ਸਿੰਘ ਵਿਰਕ ਜੀ ਦੇ ਸਹਿਯੋਗ ਨਾਲ ਐਡਮਿਸ਼ਨ ਕੈਂਪੇਨ ਦੇ ਤਹਿਤ ਪਿੰਡਾਂ ਵਿੱਚ ਜਾਂਦੇ ਹਾਂ, ਲੋੜਵੰਦ ਵਿਅਕਤੀਆਂ ਨੂੰ ਜਿਹੜਾ ਹੈਗਾ ਕਾਲਜ 'ਚ ਦਾਖਲਾ ਲੈਣ ਲਈ ਪ੍ਰੇਰਿਤ ਕਰਦੇ ਹਾਂ ਅਤੇ ਉਹਨਾਂ ਬੱਚਿਆਂ ਦੀਆਂ ਫੀਸਾਂ ਦੀ ਮਾਫੀ ਲਈ ਵੀ ਸਰਦਾਰ ਭੋਲਾ ਸਿੰਘ ਵਿਰਕ ਅਤੇ ਸਮੁੱਚੀ ਕਮੇਟੀ ਦੇ ਸਹਿਯੋਗ ਨਾਲ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਮੈਨੂੰ ਐਜ ਏ ਪ੍ਰਿੰਸੀਪਲ ਇਸ ਕਾਲਜ ਵਿੱਚ ਕੰਮ ਕਰਨਾ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਡੀ ਇਸ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਬਣੀ ਹੋਈ ਸੰਸਥਾ Guru Gobind Singh College Sanghera ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਧੰਨਵਾਦ ਜੀ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 94170 36301 ਅਤੇ 98141 36301।